ਆ ਪਤਾ ਨਹੀਂ ਕਾਹਦੀਆਂ ਪੇਟੀਆਂ ਰੱਖੀ ਬੈਠਾ ਅੱਜ ਮੰਗਾ ਸੇਠ।
ਭਰਾਵਾ, ਠੰਡੇ ਦੀ ਏਜੰਸੀ ਲੈ ਲਈ ਆਪਾਂ ਐਤਕੀਂ।
ਠੰਡੇ ਦੀ ਏਜੰਸੀ?
ਹਾਂ, ਤੋਹਫੇ ਲੈਣੇ ਤੋਹਫੇ।
ਹਜੇ ਗਰਮੀ ਆਈ ਨਹੀਂ ਸੇਠ ਜੀ, ਪਹਿਲੇ ਤੋਂ ਹੀ ਠੰਡੇ ਕਰੀ ਨੇ ਸਾਰਿਆਂ ਨੂੰ।
ਭਰਾਵਾ, ਗਰਮੀ 'ਚ ਠੰਡਾ ਕਰਾਂਗੇ। ਬਹੁਤ ਵਧੀਆ ਨੇਚਰ ਕੰਪਨੀ ਦੇ ਜੂਸ ਆਇਆ ਆਪਣੇ ਕੋਲੇ।
Nature company?
ਹੂੰ।
ਕਿਆ ਬਾਤ ਹੈ!
ਨੈਟ ਤੇ ਸਰਚ ਮਾਰੋ, ਸਾਰੀ ਡਿਟੇਲ ਨਿਕਲ ਜੂ ਕੰਪਨੀ ਦੀ, ਠੀਕ ਹੈ।
ਨੇਚਰ ਬਹੁਤ ਵਧੀਆ ਕੰਪਨੀ ਹੈ ਸੇਠ ਜੀ। ਵੈਸੇ ਇਹ ਕੰਪਨੀ ਤੁਹਾਡੇ ਨਾਲ ਕਿਵੇਂ ਅਟੈਚ ਹੋ ਗਈ?
ਬਸ ਸੋਸ਼ਲ ਮੀਡੀਆ ਰਾਹੀਂ, ਸੋਸ਼ਲ ਮੀਡੀਆ ਤੇ ਐਡ ਹੋਏ ਆਪਾਂ ਇਹਨਾਂ ਨਾਲ।
ਗੱਲ ਦੇਖ ਲਓ ਬਾਈ, ਗੱਲਬਾਤ ਐਂਡ ਹੈ। ਦੇਖੋ, ਨੇਚਰ ਕੰਪਨੀ ਜਿਹੜੀ ਬ੍ਰਾਂਡ ਕੰਪਨੀ ਹੈ, ਇਸ ਕੰਪਨੀ ਦੇ ਜਿੰਨੇ ਵੀ ਪ੍ਰੋਡਕਟ ਆ ਨਾ, ਪੰਜਾਬ ਦੇ ਵਿੱਚ ਕੀ ਪੂਰੇ ਵਰਲਡ ਦੇ ਵਿੱਚ ਚੱਲਦੇ ਆ। ਤੇ ਆ ਗੋਦਾਮ ਦੇਖ ਲਓ, ਭਰਿਆ ਪਿਆ।
ਇਹਦੇ 'ਚ ਆਪਣੇ ਕੋਲ ਜੀਰਾ ਵੀ ਹੈ, ਐਪੀ ਵੀ ਹੈ, ਕੋਲਡ ਡਰਿੰਕ ਵੀ ਹੈ, ਜੂਸ ਗਾਵਾ, ਲੀਚੀ, ਮਿਕਸ ਫਰੂਟ, ਮੈਂਗੋ, ਸਾਰੇ ਤਰ੍ਹਾਂ ਦੇ ਜੂਸ ਮਿਲਣਗੇ ਆਪਣੇ ਕੋਲੋਂ। ਹੋਲਸੇਲ ਰੇਟਾਂ ਤੇ ਮਿਲਣਗੇ। ਕੋਈ ਵੀ ਦੁਕਾਨਦਾਰ ਭਰਾ ਕੰਟੈਕਟ ਕਰ ਸਕਦਾ ਹੈ। ਨੰਬਰ ਤੁਹਾਨੂੰ ਵੀਡੀਓ ਰਾਹੀਂ ਦੱਸ ਹੀ ਦੇਵਾਂਗੇ ਆਪਾਂ। ਆਪਣਾ ਨੰਬਰ 6280113002। ਜੇ ਆਪਣੇ ਘਰ ਪਹੁੰਚ ਕੇ ਲੈਣਾ, ਘਰ ਪਹੁੰਚ ਕੇ ਲਿਆ ਸਕਦਾ ਹੈ, ਤੇ ਨਹੀਂ ਸਾਨੂੰ ਫੋਨ ਮਾਰੋ, ਅਸੀਂ ਪਹੁੰਚ ਕਰਾਂਗੇ ਜੀ ਦੁਕਾਨ ਤੇ।
ਆਹ ਦੇਖ ਲਓ ਕਿੰਨਾ ਵਧੀਆ ਆਫਰ ਹੈ, ਘਰੇ ਬੈਠਿਆਂ ਨੂੰ ਤੁਹਾਡੇ ਘਰੇ ਠੰਡਾ ਪਹੁੰਚੂਗਾ, ਬਾਕੀ ਉਹ ਵੀ ਕੰਪਨੀ ਦਾ। ਤੇ ਹੋਰ ਇੱਕ ਸਭ ਤੋਂ ਵੱਡੀ ਗੱਲ ਇਹ ਹੈ ਕਿ ਨੇਚਰ ਜਿਹੜੀ ਕੰਪਨੀ ਹੈ ਨਾ, ਸਭ ਤੋਂ ਬੈਸਟ ਹੈ ਬਾਈ ਜੀ। ਇਸ ਕੰਪਨੀ ਦੇ ਵਿੱਚ ਨਾ ਤਾਂ ਜਿਹੜਾ ਆਪਾਂ ਠੰਡਾ ਪੀਂਦੇ, ਉਹਦੇ ਵਿੱਚ ਕੈਫੇ ਨਹੀਂ ਹੁੰਦਾ ਗਾ। ਕੈਫੇ ਜਿਹੜਾ ਹੁੰਦਾ ਨਾ, ਉਹ ਹੁੰਦੀ ਕੋਕੀਨ। ਕੋਕੀਨ ਨਹੀਂ ਹੁੰਦੀ ਗੀ। ਆਪਾਂ ਨੋਰਮਲ ਠੰਡੇ ਪੀਂਦੇ, ਉਹਨਾਂ 'ਚ ਕੋਕੀਨ ਹੁੰਦੀ ਆ ਤੇ ਉਹਦੇ ਵਿੱਚ ਕੋਕੀਨ ਦੇ ਨਾਲ ਆਪਣੇ ਬੱਚਿਆਂ ਨੂੰ ਵੀ ਦਿੱਕਤ ਆਉਂਦੀ ਆ।
ਫਰੂਟ ਜੂਸ ਹੈ ਸਾਡਾ।
ਜਿਹੜਾ ਆਪਣਾ ਇਹ ਜੂਸ ਵਰਤਾਂਗੇ, ਉਹ ਬੱਚੇ ਵੀ ਪੀ ਸਕਦੇ, ਛੋਟੇ ਬੱਚੇ ਵੀ ਪੀ ਸਕਦੇ, ਵੱਡੇ ਵੀ ਪੀ ਸਕਦੇ ਆ। ਬੈਸਟ ਕੁਆਲਿਟੀ ਆ। ਜਿਨ੍ਹਾਂ ਵੀਰਾਂ ਨੇ ਇਹਨਾਂ ਨੂੰ ਮੰਨ ਲਓ ਵੀ ਠੰਡੇ ਦੀ ਜ਼ਰੂਰਤ ਹੋਵੇ, ਸੰਪਰਕ ਕਰ ਸਕਦੇ ਆ। ਵਿਆਹ ਸ਼ਾਦੀਆਂ ਦੇ ਵਿੱਚ ਲੋੜ ਹੁੰਦੀ ਆ ਆਪਾਂ ਨੂੰ, ਸਭ ਤੋਂ ਬੈਸਟ ਜੂਸ ਹੈ ਇਹ, ਆਪਾਂ ਯੂਸ ਕਰ ਸਕਦੇ ਹਾਂ। ਕੋਈ ਇਹਦਾ ਸਾਈਡ ਇਫੈਕਟ ਨਹੀਂ ਗਾ। ਜਦੋਂ ਮਰਜ਼ੀ ਤੁਸੀਂ ਔਡਰ ਕਰੋ, ਤੁਹਾਡੇ ਘਰੇ ਪਹੁੰਚਾ ਦਿਆਂਗੇ। ਨੰਬਰ ਚੱਲਦੀ ਵੀਡੀਓ ਦੇ ਉੱਪਰ ਮੈਂਸ਼ਨ ਕੀਤਾ ਜਾਊਗਾ, ਸੰਪਰਕ ਕਰ ਸਕਦੇ ਆ। ਵੱਧ ਤੋਂ ਵੱਧ ਬਾਈ ਜੀ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ। ਜਿਹੜਾ ਵੀਰ ਵੀਡੀਓ ਸ਼ੇਅਰ ਕਰਕੇ ਆਊਗਾ, ਸੇਠ ਜੀ, ਜੇ ਕੋਈ ਮੇਰੀ ਵੀਡੀਓ ਸ਼ੇਅਰ ਕਰਕੇ ਆਊਗਾ, ਉਹਨੂੰ ਕੋਈ
ਉਹਨੂੰ 20 ਰੁਪਏ ਪੇਟੀ ਲੈਸ ਕੀਤਾ ਜਾਊਗਾ ਜੀ।
ਲਓ ਜੀ, ਕਿੱਡਾ ਵੱਡਾ ਆਫਰ ਲਾਤਾ ਸੇਠ ਜੀ ਨੇ।
ਘੱਟ 20 ਰੁਪਏ ਦੀ ਪੇਟੀ ਲੈਸ ਕਰਾਂਗੇ ਆਪਾਂ।
ਜਿਹੜਾ ਪੇਟੀ ਦਾ ਰੇਟ ਹੈ, ਉਹ ਤੋਂ 20 ਰੁਪਏ ਲੈਸ ਹੋ ਜਾਊਗਾ। ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਸ਼ੇਅਰ ਕਰਕੇ ਤੇ ਆਪਣਾ ਸਕਰੀਨਸ਼ਾਟ ਸੈਂਡ ਕਰ ਦਿਓ।
ਪੁੱਛ ਕੇ ਆ ਜਾਓ, ਰੇਟ ਆਪਣੇ ਕੋਲ ਫੇਰ ਆਇਆ ਜੀ ਦੁਕਾਨਦਾਰ ਤੋਂ ਪੁੱਛ ਕੇ, ਉਹਦੇ ਨਾਲ ਆਪਾਂ ਮੰਨ ਕੇ ਚਲੋ ਅੱਧੇ ਰੇਟਾਂ 'ਚ ਦੇ ਦਾਂਗੇ।
ਸਕਰੀਨਸ਼ਾਟ ਲਾ ਦਿਓ, ਸਕਰੀਨਸ਼ਾਟ ਲਾ ਕੇ ਤੇ ਸੈਂਡ ਕਰ ਦਿਓ ਮੈਨੂੰ। ਰੇਟ ਘਟਾਉਣ ਦੀ ਜ਼ਿੰਮੇਵਾਰੀ ਮੇਰੀ ਹੈ, 20 ਰੁਪਏ ਲੈਸ ਕਰਵਾਵਾਂਗੇ ਆਪਾਂ। ਆਪਾਂ ਤੁਹਾਡੇ ਨਾਲ ਆ। ਵੱਧ ਤੋਂ ਵੱਧ ਕਰ ਦਿਓ ਸ਼ੇਅਰ। ਧੰਨਵਾਦ। ਮੈਂ ਤੁਹਾਡਾ ਆਪਣਾ ਜਗਮੀਤ Bhallaiana.